ਭਾਰਤੀ ਝੰਡੇ ਦੀ ਜੇ ਗੱਲ ਕਰਾਂ, ਅੱਜ ਤੋਂ ਕੁਝ ਸਮਾਂ ਪਹਿਲਾਂ ਇਹ ਸਿਰਫ ਸਰਕਾਰੀ ਬਿਲਡਿੰਗਾਂ ਤੇ ਲਹਿਰਾਇਆ ਜਾ ਸਕਦਾ ਸੀ। ਇਹਨੂੰ ਕਿਸੇ ਵੀ ਪ੍ਰਾਈਵੇਟ ਬਿਲਡਿੰਗ ਤੇ, ਪ੍ਰਾਈਵੇਟ ਗੱਡੀ ਤੇ ਨਹੀਂ ਸੀ ਲਹਿਰਾਇਆ ਜਾ ਸਕਦਾ। ਬਟ ਕੁਝ ਸਾਲ ਪਹਿਲਾਂ ਇਹਨੂੰ ਲਹਿਰਾਉਣ ਵਾਸਤੇ ਆਮ ਆਦਮੀ ਵਾਸਤੇ ਵੀ ਖੋਲ੍ਹਿਆ ਗਿਆ, ਪਰ ਉਹਦੇ ਕੁਝ ਨਿਯਮਾਂ ਨੇ, ਉਹਦੇ ਕੁਝ ਸ਼ਰਤਾਂ ਨੇ। ਜੇ ਤੁਸੀਂ ਉਹਦੀ ਪਾਲਣਾ ਨਹੀਂ ਕਰਦੇ ਤੇ ਉਹ ਗੈਰ ਕਾਨੂੰਨੀ ਹੋਏਗਾ, ਉਹਦੇ ਤੇ ਤੁਹਾਨੂੰ ਸਜ਼ਾ ਹੋ ਸਕਦੀ ਹੈ। ਤੁਹਾਡੇ ਤੇ ਧਾਰਾ 121 ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈ, ਜਿਹਨੂੰ ਆਪਾਂ ਇੰਗਲਿਸ਼ ਕਹਿੰਦੇ ਹਾਂ criminal conspiracy against the state। ਸੰਵਿਧਾਨ ਦੇ ਖਿਲਾਫ, ਦੇਸ਼ ਦੇ ਖਿਲਾਫ ਉਹਦੀ ਇਨਸਲਟ ਕਰਨਾ। ਜਿਵੇਂ ਕਦੀ ਮੈਂ ਬੜੇ ਮੂਰਖ ਵੇਖਦਾ ਕਿ ਕਿਸੇ ਵੀ ਦੇਸ਼ ਦਾ ਝੰਡਾ ਜ਼ਮੀਨ ਤੇ ਰੱਖ ਕੇ ਉਹਨੂੰ ਕਦੇ ਉੱਤੇ ਕੁੱਤਾ ਬਿਠਾਉਂਦੇ ਨੇ, ਪੈਰਾਂ ਥੱਲੇ ਰੋਲਦੇ ਨੇ। ਇਹ ਇੱਕ ਤਰ੍ਹਾਂ ਦਾ ਅਧਰਮ ਹੈ, ਇਹ ਪਾਪ ਹੈ। ਸੋ ਝੰਡੇ ਦੀ ਮਰਿਆਦਾ ਕੀ ਹੈ? ਸਨਸੈਟ ਤੋਂ ਅੱਧਾ ਘੰਟਾ ਪਹਿਲਾਂ ਔਰ ਮਿਨੀਮਮ ਮੈਕਸਿਮਮ ਸਨਸੈਟ ਦੇ ਜੋ ਤੁਹਾਡਾ ਅੱਜ ਤੁਹਾਡੇ ਮੋਬਾਈਲ ਤੇ ਤੁਹਾਡੀ ਸ਼ਾਸਤਰਾਂ 'ਚ ਟਾਈਮ ਲਿਖਿਆ, ਅੱਜ ਦਾ ਸਮਾਂ ਸਨਸੈਟ ਦਾ ਮੰਨ ਲਓ 6:26 ਮਿੰਟ ਤੇ ਹੈ, ਤੇ ਉਸ ਤੋਂ ਹਾਫ ਐਨ ਆਰ ਬਿਫੋਰ ਤੁਸੀਂ ਇਹਨੂੰ ਉਤਾਰਨਾ ਜ਼ਰੂਰੀ ਹੈ, ਇਹਨੂੰ ਥੱਲੇ ਲਾਉਣਾ ਜ਼ਰੂਰੀ ਹੈ। ਜੇ ਕੰਟਰੀ ਵਿੱਚ ਕਿਸੇ ਵੱਡੇ ਲੀਡਰ ਦੀ, ਕਿਸੇ ਸੁਤੰਤਰਤਾ ਸੈਨਾਨੀ ਦੀ, ਕਿਸੇ ਇੰਟਰਨੈਸ਼ਨਲ ਰਿਪਿਊਟ ਦੇ ਕੰਟਰੀ ਦਾ ਰਿਕੋਗਨਾਈਜ਼ਡ ਬੰਦੇ ਦੀ ਡੈਥ ਹੋਈ ਹੈ ਔਰ ਉਹਦੇ ਤੇ ਕੋਈ ਹੋਲੀਡੇ ਜਾਂ ਸਪੈਸ਼ਲ ਡੇ ਅਨਾਉਂਸ ਹੋਇਆ ਹੈ, ਉੱਥੇ ਝੰਡੇ ਨੂੰ ਪੂਰਾ ਉੱਪਰ ਤੱਕ ਨਹੀਂ ਚੜ੍ਹਾਉਣਾ, ਰਿਸਪੈਕਟ 'ਚ ਅੱਧਾ ਚੜ੍ਹਾਉਣਾ ਹੁੰਦਾ ਹੈ। ਫਿਰ ਸ਼ਾਮ ਨੂੰ ਉਹਨੂੰ ਮਰਿਆਦਾ ਨਾਲ ਉਤਾਰ ਕੇ ਕਿੱਦਾਂ ਫੋਲਡ ਕਰਨਾ ਹੈ, ਉਹਦੇ ਫੋਲਡ ਦੇ ਤਰੀਕੇ ਨੇ। ਉਹਨੂੰ ਫੋਲਡ ਕਰਕੇ ਉਹਨੂੰ ਪੂਰੀ ਮਰਿਆਦਾ ਨਾਲ ਰੱਖਣਾ ਕਿੱਥੇ ਹੈ, ਸਾਂਭਣਾ ਕਿੱਥੇ ਹੈ। ਕਦੀ ਵੀ ਕੋਈ ਵੀ ਮਾੜਾ ਵਕਤ ਹੋਵੇ ਜਿਹਦੇ ਵਿੱਚ ਉਸ ਝੰਡੇ ਨੂੰ ਨਹੀਂ ਚੜ੍ਹਾਇਆ ਜਾਂਦਾ। ਜੇ ਤੁਹਾਡੀ ਪ੍ਰਾਈਵੇਟ ਗੱਡੀ ਹੈ ਤੇ ਤੁਹਾਡੇ ਅੱਗੇ ਤੁਸੀਂ ਫਲੈਗ ਰੋਡ ਲਾਈ ਹੈ, ਇੱਥੇ ਮੈਂ ਦੱਸ ਦਿੰਦਾ ਦੋਸਤਾਂ ਨੂੰ, ਸਰਕਾਰੀ ਗੱਡੀ ਦੇ ਵਿੱਚ ਡਰਾਈਵਰ ਸਾਈਡ ਤੇ ਫਲੈਗ ਰੋਡ ਲੱਗਦੀ ਹੈ ਜਾਂ ਗੱਡੀ ਦੇ ਸੈਂਟਰ 'ਚ ਫਲੈਗ ਰੋਡ ਲੱਗਦੀ ਹੈ। ਸਰਕਾਰੀ ਕੋਈ ਵੀ ਗੱਡੀ ਹੋਵੇ, ਉਹਦੇ ਡਰਾਈਵਰ ਸਾਈਡ ਯਾਨੀ ਕਿ ਰਾਈਟ ਸਾਈਡ, ਬੋਨਟ ਦੇ ਰਾਈਟ ਸਾਈਡ ਤੇ ਫਲੈਗ ਦਾ ਡੰਡਾ ਹੋਏਗਾ ਤਾਂ ਜਾਂ ਸੈਂਟਰ 'ਚ ਹੋਏਗਾ। ਪ੍ਰਾਈਵੇਟ ਗੱਡੀ ਦੀ ਲੈਫਟ ਸਾਈਡ ਤੇ ਝੰਡੇ ਦੀ ਵਾਸਤੇ ਡੰਡਾ ਲਾਇਆ ਜਾ ਸਕਦਾ ਹੈ, ਫਲੈਗ ਰੋਡ ਲੱਗ ਸਕਦੀ ਹੈ ਔਰ ਤੁਸੀਂ ਉਹਦੇ ਤੇ ਵੀ ਭਾਰਤ ਦਾ ਝੰਡਾ ਲਗਾ ਸਕਦੇ ਹੋ, that too during sunrise time। ਸੂਰਜ ਕਿੰਨੇ ਵਜੇ ਉੱਠਿਆ? ਸਵੇਰੇ 4 ਵਜੇ ਤੁਸੀਂ ਉਹ ਝੰਡਾ ਲਾ ਕੇ ਨਹੀਂ ਚੱਲ ਸਕਦੇ। ਤੁਸੀਂ ਆਪਣਾ ਪਰਸਨਲ ਝੰਡਾ ਲਾ ਸਕਦੇ ਹੋ, ਪਰ ਭਾਰਤੀ ਝੰਡਾ ਉਦੋਂ ਨਹੀਂ ਲੱਗ ਸਕਦਾ। ਹਾਂ, ਜੇ ਉਹਦੇ ਵਿੱਚ ਕੋਈ ਪ੍ਰਾਈਵੇਟ ਬੰਦਾ ਬੈਠਾ ਫਿਰ ਤਾਂ ਬਿਲਕੁਲ ਹੀ ਨਹੀਂ ਹੈ। ਪ੍ਰਾਈਵੇਟ ਬੰਦਾ ਸਿਰਫ ਡੇ ਟਾਈਮ ਤੇ ਉਸ ਝੰਡੇ ਦਾ ਇਸਤੇਮਾਲ ਕਰ ਸਕਦਾ ਹੈ। ਸਰਕਾਰੀ ਬੰਦਾ ਭਾਰਤੀ ਝੰਡੇ ਦਾ ਇਸਤੇਮਾਲ ਉਦੋਂ ਕਰ ਸਕਦਾ ਹੈ ਜਦੋਂ ਉਹ ਗੌਰਮੈਂਟ ਡਿਊਟੀ ਤੇ ਜਾ ਰਿਹਾ ਹੈ, ਸਰਕਾਰੀ ਡਿਊਟੀ ਤੇ ਜਾ ਰਿਹਾ, ਪਰਸਨਲ ਛੁੱਟੀ ਤੇ ਜਾ ਰਿਹਾ, ਉਸ ਝੰਡੇ ਦਾ ਪ੍ਰਯੋਗ ਨਹੀਂ ਕਰ ਸਕਦਾ। ਹਾਂ, ਉਹ ਆਪਣੀ ਉਸ ਸੰਸਥਾ ਦਾ ਝੰਡਾ ਲਗਾ ਸਕਦਾ ਹੈ, ਪਰ ਭਾਰਤੀ ਝੰਡਾ ਨਹੀਂ ਲਗਾ ਸਕਦਾ। ਭਾਰਤੀ ਝੰਡੇ ਦਾ ਕੋਈ ਵੀ ਰੂਪ ਤੁਸੀਂ ਪੈਰਾਂ 'ਚ ਨਹੀਂ ਰੋਲ ਸਕਦੇ। ਭਾਰਤੀ ਝੰਡੇ ਦਾ ਕੋਈ ਵੀ ਰੂਪ ਤੁਸੀਂ ਕਿਸੇ ਵੀ ਇਲੀਗਲ ਐਕਟ ਵਾਲੀ ਜਗ੍ਹਾ ਤੇ, ਕ੍ਰਾਈਮ ਸੀਨ ਤੇ, ਸ਼ਰਾਬ ਦੇ ਅੱਡੇ ਤੇ, ਮੀਟ ਦੀ ਦੁਕਾਨ ਤੇ ਨਹੀਂ ਇਸਤੇਮਾਲ ਕਰ ਸਕਦੇ। ਔਰ ਇਹਦੀਆਂ ਬਹੁਤ ਸਾਰੀਆਂ ਹੋਰ ਮਰਿਆਦਾ ਨੇ। ਐਂਬਲਮ ਐਕਟ ਇੱਕ ਤਾਂ ਆਪਣਾ ਹੈਗਾ, ਉਹਦੇ ਵਿੱਚ ਝੰਡੇ ਦਾ ਕਿਸੇ ਕਿਸਮ ਦਾ ਤੁਸੀਂ ਡਿਜ਼ਾਈਨ ਤੇ ਰੂਪ ਬਦਲ ਕੇ ਉਹਦੀ ਜਿਹੜੀ ਇੰਜੀਨੀਅਰਿੰਗ ਡਰਾਇੰਗ ਦੇ ਮੁਤਾਬਕ ਜਿਹੜੇ ਉਹਦੇ ਗ੍ਰਿਡਸ ਨੇ, ਉਹਦੇ ਵਿੱਚ ਉਹਦੀ ਮਿਣਤੀ ਨੂੰ ਬਦਲ ਕੇ ਸ਼ੋਅ ਨਹੀਂ ਕਰ ਸਕਦੇ। ਉਹਦੇ 'ਚ ਆਕਾਰ 'ਚ ਬਦਲਾਵ ਨਹੀਂ ਲਿਆ ਸਕਦੇ, ਕਲਰ 'ਚ ਬਦਲਾਵ ਨਹੀਂ ਲਿਆ ਸਕਦੇ। ਸੋ ਬੜੀਆਂ ਮਰਿਆਦਾ ਨੇ। ਯੂਜ਼ ਕਰਨ ਤੋਂ ਪਹਿਲਾਂ ਜਾਣ ਲੈਣਾ। ਗੂਗਲ ਬਾਬਾ ਬਹੁਤ ਕੁਝ ਦੱਸਦਾ ਹੈ, ਚੈਟ ਜੀਪੀਟੀ ਬਹੁਤ ਕੁਝ ਦੱਸਦੀ ਹੈ। ਉਹਦੀ ਮਰਿਆਦਾ ਨੂੰ ਜਾਣਨ ਤੋਂ ਬਾਅਦ ਹੀ ਲਗਾਉਣਾ। ਔਰ ਫਟਿਆ ਹੋਇਆ ਝੰਡਾ ਕਦੀ ਵੀ ਗਲਤੀ ਨਾਲ ਕਿਤੇ ਵੀ ਨਾ ਲੱਗਾ ਹੋਵੇ। ਜੇ ਤੁਹਾਨੂੰ ਕਿਤੇ ਲੱਗਾ ਮਿਲੇ, ਉੱਥੋਂ ਦੇ ਉੱਚ ਅਧਿਕਾਰੀ ਨੂੰ ਇਮੀਡੀਏਟ ਇਨਫੋਰਮ ਕਰੋ, ਨਹੀਂ ਤਾਂ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਓ, ਇਮੀਡੀਏਟਲੀ ਉਹ ਝੰਡਾ ਬਦਲੇਗਾ। ਔਰ ਝੰਡੇ ਨੂੰ ਕਦੀ ਵੀ ਫਾੜ ਕੇ ਨਹੀਂ ਸੁੱਟਿਆ ਜਾਂਦਾ। ਝੰਡੇ ਦਾ ਪ੍ਰੋਪਰ ਤਰੀਕੇ ਨਾਲ ਸੰਸਕਾਰ ਕੀਤਾ ਜਾਂਦਾ ਹੈ, ਯਾਦ ਕਰਨਾ, ਔਰ ਉਹਦੇ ਲਈ ਵੀ ਪ੍ਰੋਪਰ ਕਿਤਾਬਾਂ ਲਿਖੀਆਂ ਜਾਂਦੀਆਂ, ਕਈ ਤਰ੍ਹਾਂ ਦੇ ਸਾਈਨ ਹੁੰਦੇ ਨੇ। ਤੁਸੀਂ ਇਹਨੂੰ ਜਸਟ ਐਵੇਂ ਨਹੀਂ ਸੁੱਟ ਸਕਦੇ, ਐਵੇਂ ਨਹੀਂ ਉਹਨੂੰ ਅੱਗ ਲਾ ਸਕਦੇ। ਸੋ ਧਿਆਨ ਰੱਖੋ, ਮਰਿਆਦਾ ਦਾ ਧਿਆਨ ਰੱਖੋ। ਹਰ ਧਰਮ, ਹਰ ਕੰਟਰੀ ਦੀ ਰਿਸਪੈਕਟ ਹੈ ਤਾਂ ਉਹਦੀ ਰਿਸਪੈਕਟ ਕਰੋ। ਅਸੀਂ ਉਹਦੀ ਰਿਸਪੈਕਟ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਜੈ ਹਿੰਦ।